ਕਿਸੇ ਮੋੜ ਤੇ ਖੜੇ ਤਾਂ ਜੱਗ ਤਾਂ ਮੱਚਦਾ, ਕਿਸੇ ਝੂਠੇ ਨਾਲ ਲੜੇ ਤਾਂ ਜੱਗ ਤਾਂ ਮੱਚਦਾ। ਕਿਸੇ ਮੋੜ ਤੇ ਖੜੇ ਤਾਂ ਜੱਗ ਤਾਂ ਮੱਚਦਾ, ਕਿਸੇ ਝੂਠੇ ਨਾਲ ਲੜੇ ਤਾਂ ਜੱਗ ਤਾਂ ਮੱਚਦਾ। ਸਾਡੀ ਪੈਂਦੀ ਐ ਰੜਕ, ਪੈਂਦੀ ਐ ਰੜਕ ਜਿਵੇਂ ਅੱਖਾਂ ਵਿੱਚ ਵਾਲ। ਦੁਨੀਆ ਨੂੰ ਸਾੜਾ ਕਾਹਦਾ ਮਿੱਤਰਾਂ ਦੇ ਨਾਲ, ਦੁਨੀਆ ਨੂੰ ਸਾੜਾ ਕਾਹਦਾ ਮਿੱਤਰਾਂ ਦੇ ਨਾਲ। ਲੈ ਬਈ, ਆਪਾਂ ਸਾਰੇ ਬਹੁਤ ਪੁਰਾਣੇ ਇਕੱਠੇ ਕੰਮ ਕਰ ਰਹੇ ਹਾਂ। ਤੁਸੀਂ ਮੇਰੇ ਖੰਭ ਹੋ, ਮੇਰੀ ਧਰਤੀ ਹੋ। ਆਪਾਂ ਨੂੰ ਟਿਊਨਿੰਗ ਦਾ ਟਾਈਮ ਥੋੜਾ ਮਿਲਿਆ ਮੇਰੇ ਬਾਈ, ਆਪਣੇ ਆਪਣੇ ਸਾਜ਼ ਆਪੇ ਹੀ ਸੰਕੋਚ ਲਓ। ਵੋਕਲ ਤੇ ਆ ਕੇ ਜਾਵਾਂ, ਕੱਲੀ ਆਵਾਜ਼ ਜਾਵੇ ਅੰਦਰ। ਤੁਸੀਂ ਵੱਡੇ ਹੋ, ਮੈਂ ਛੋਟਾ, ਤੁਸੀਂ ਆਪ ਦੇਖ ਸਕਦੇ ਹੋ, ਮੈਨੂੰ ਨਹੀਂ ਪਤਾ ਤੁਹਾਨੂੰ ਜ਼ਿਆਦਾ। ਸੋ ਸਰੋਤਿਆਂ ਤੱਕ ਆਵਾਜ਼ ਜਾਣੀ ਚਾਹੀਦੀ ਹੈ। ਅਸੀਂ ਲੋਨ ਕਰਾ ਕੇ ਨਵਾਂ ਬੁਲਟ ਕਢਾਇਆ,
ਅਸੀਂ ਲੋਨ ਕਰਾ ਕੇ ਨਵਾਂ ਬੁਲਟ ਕਢਾਇਆ।
ਕਿਸੇ ਸਾਲੇ ਕਦੇ ਇਹਦੇ ਵਿੱਚ ਤੇਲ ਨਹੀਂ ਪਵਾਇਆ,
ਕਿਸੇ ਸਾਲੇ ਕਦੇ ਇਹਦੇ ਵਿੱਚ ਤੇਲ ਨਹੀਂ ਪਵਾਇਆ।
ਚੱਲੀ ਜਾਂਦੀ ਨੀ ਲੋਕਾਂ ਤੋਂ, ਜਾਂਦੀ ਨੀ ਲੋਕਾਂ ਤੋਂ ਇਹਦੀ ਹਾਥੀ ਵਾਲੀ ਚਾਲ। ਦੁਨੀਆ ਨੂੰ ਸਾੜਾ ਕਾਹਦਾ ਮਿੱਤਰਾਂ ਦੇ ਨਾਲ, ਹਾਲ ਵੇ ਰੱਬਾ। ਹੁਣ ਜਿਹੜੀ ਗੀਤ ਦੀ ਗੱਲ ਕਰਨ ਲੱਗੇ ਜੀ, ਗੀਤ ਦੇ ਅਖੀਰ 'ਚ, ਕਿਉਂਕਿ ਵਾਢੀ ਸ਼ੁਰੂ ਆ 13 ਅਪ੍ਰੈਲ ਤੋਂ, ਤਾਂ ਆਪਾਂ ਸ਼ਗਨਾਂ ਸਾਰਥਾਂ ਨਾਲ ਹੀ ਸ਼ੁਰੂ ਕਰ ਦਿੰਦੇ ਹਾਂ। ਸੋ ਇਹਨਾਂ ਦਿਨਾਂ 'ਚ ਇਹਨਾਂ ਦਵਾਈਆਂ ਦੀ ਲੋੜ ਅਕਸਰ ਪੈਂਦੀ ਹੈ। ਕਿਹੜੀਆਂ? ਸਾਨੂੰ ਰੱਬ ਦਿੱਤੀ ਜਾਂਦਾ, ਅਸੀਂ ਖਾਂਦੇ ਆਂ ਅਫੀਮਾਂ।
ਸਾਨੂੰ ਰੱਬ ਦਿੱਤੀ ਜਾਂਦਾ, ਅਸੀਂ ਖਾਂਦੇ ਆਂ ਅਫੀਮਾਂ।
ਸੰਧੂ ਚੜੇ ਜਦੋਂ ਲੋਰ ਲਾਈਏ ਕੀਮਤੀ ਸਕੀਮਾਂ।
ਜਦੋਂ ਲੋਰ ਲਾਈਏ ਕੀਮਤੀ ਸਕੀਮਾਂ।
ਸਾਨੂੰ ਬਾਬਾ ਹੀ ਦਿੱਤੀ ਜਾਂਦਾ, ਅਸੀਂ ਸੰਧੂ ਚੜੇ ਜਦੋਂ ਲੋਰ ਲਾਈਏ
ਖਾਂਦੇ ਆਂ ਅਫੀਮਾਂ। ਕੀਮਤੀ ਸਕੀਮਾਂ।
ਐਵੇਂ ਮੱਚੀ ਜਾਂਦੇ ਲੋਕੀ, ਮੱਚੀ ਜਾਂਦੇ ਲੋਕੀ, ਕਹਿੰਦੇ ਮਹਿੰਗਾ ਹੋ ਗਿਆ ਮਾਲ। ਦੁਨੀਆ ਨੂੰ ਸਾੜਾ ਕਾਹਦਾ ਮਿੱਤਰਾਂ ਦੇ ਨਾਲ, ਹਾਲ ਵੇ ਰੱਬਾ।